ਆਮ ਆਦਮੀ ਪਾਰਟੀ ਨੇ ਤਾਂ ਆਪਣਾ ਕੈਂਡੀਡੇਟ ਐਲਾਨਤਾ ਗੁਰਪ੍ਰੀਤ ਸਿੰਘ ਜੀਪੀ, ਤੇ ਹੁਣ ਕਾਂਗਰਸ ਦੀ ਵਾਰੀ ਹੈ, ਕਾਂਗਰਸ ਨੇ ਆਪਣਾ ਕੈਂਡੀਡੇਟ ਐਲਾਨਣਾ ਹੈ।
ਜੀ, ਚਰਨਜੀਤ ਸਿੰਘ ਚੰਨੀ।
ਚੰਨੀ ਠੀਕ ਹੈ ਜੀ।
ਚੰਨੀ ਕਿਉਂ?
ਵਧੀਆ ਬੰਦੇ ਆ ਉਹ।
ਚਰਨਜੀਤ ਚੰਨੀ ਵੀ।
ਚਰਨਜੀਤ ਸਿੰਘ ਚੰਨੀ ਜੋ ਆਪਣੇ ਹਲਕੇ ਤੋਂ ਚਾਰ ਵਾਰ ਆਪਣਾ ਮੌਜੂਦਾ ਐਮਐਲਏ ਰਹਿ ਚੁੱਕੇ ਨੇ, ਉਹਨਾਂ ਨੂੰ ਮੇਰੇ ਹਿਸਾਬ ਨਾਲ ਟਿਕਟ ਦਿੱਤੀ ਜਾਣੀ ਚਾਹੀਦੀ ਹੈ ਬਕਾਇਦਾ ਜੀਪੀ ਦੇ ਵਿਰੁੱਧ ਜੋ ਖੜਨਾ। ਵੈਸੇ ਜੀਪੀ ਜੋ ਹੈ ਉਹ ਆਪਣੇ ਇਲਾਕੇ ਦੇ ਬਹੁਤ ਮੰਨੇ ਪਰਮੰਨੇ ਵਧੀਆ ਐਮਐਲਏ ਨੇ, ਜੋ ਕਿ ਬਹੁਤ ਚੰਗੇ ਤਰ੍ਹਾਂ ਕੰਮ ਕਰ ਰਹੇ ਨੇ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਸੋ ਇਹ ਵੀ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਮੁਕਾਬਲੇ ਦੇ ਕੈਂਡੀਡੇਟ ਇਸ ਟਾਈਮ ਬਸੀ ਹਲਕੇ ਦੇ ਵਿੱਚ ਹੋ ਸਕਦੇ।
ਮਿਲੇ ਵੀ ਅਸੀਂ ਕਈ ਵਾਰ, ਬਹੁਤ ਵਧੀਆ ਜਾਣੀ ਕਿ ਨੇਚਰ ਤੇ ਵੀ, ਹਾਂ, ਨੇਚਰ ਪੱਖੋਂ ਵੀ।
ਵੈਸੇ ਠੀਕ ਹੈ, ਚਰਨਜੀਤ ਸਿੰਘ ਚੰਨੀ ਚਾਹੀਦਾ ਉਹਨਾਂ ਦੇ ਜੀਪੀ ਦੇ ਵਿਰੁੱਧ ਜੋ ਹੈ।
ਸਰ ਦੇਖੋ ਜੀ, ਜਿਹੜਾ ਜੇਪੀ ਹੈ ਨਾ, ਇਹਦਾ ਬਹੁਤ ਤਕੜਾ ਉਰੇ ਕੈਂਡੀਡੇਟ ਖੜਾ ਹੈ। ਇਹਦੇ ਵਾਸਤੇ ਅਮਰ ਸਿੰਘ ਤਾਂ ਹੈ ਹੀ ਨਹੀਂ ਹੁਣ ਇਸ ਟਾਈਮ। ਚੰਨੀ ਹੁਣ ਇਸ ਟਾਈਮ ਟਕਰਾਅ ਵਾਸਤੇ ਵਧੀਆ ਉਰੇ। ਚੰਨੀ ਆ ਗਿਆ ਤਾਂ ਇੱਥੇ ਆਮ ਆਦਮੀ ਪਾਰਟੀ ਐਮਪੀ ਤੋਂ ਹਾਰੂਗੀ, ਨਹੀਂ ਤਾਂ ਨਹੀਂ।
ਚਰਨਜੀਤ ਸਿੰਘ ਚੰਨੀ ਚਾਹੇ ਡਾਕਟਰ ਮਨੋਹਰ ਸਿੰਘ ਹੋਵੇ, ਵਧੀਆ ਕੰਮ ਕਰਦੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅੱਜ ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਤੇ ਬਸੀ ਪਠਾਣਾ ਦੇ ਸ਼ਹਿਰ ਦੇ ਵਿੱਚ ਖੜੇ ਹਾਂ। ਅਸੀਂ ਸਰਵੇ ਕਰ ਰਹੇ ਹਾਂ ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਆਪਣਾ ਕੈਂਡੀਡੇਟ ਐਲਾਨਤਾ ਗੁਰਪ੍ਰੀਤ ਸਿੰਘ ਜੀਪੀ, ਤੇ ਹੁਣ ਕਾਂਗਰਸ ਦੀ ਵਾਰੀ ਹੈ, ਕਾਂਗਰਸ ਨੇ ਆਪਣਾ ਕੈਂਡੀਡੇਟ ਐਲਾਨਣਾ ਹੈ। ਕੈਂਡੀਡੇਟ ਅਮਰ ਸਿੰਘ ਐਮਪੀ ਸੀਗੇ ਪਹਿਲਾਂ ਉਰੇ, ਤੇ ਹੁਣ ਉਹਨਾਂ ਨੇ ਆਪਣਾ ਕੈਂਡੀਡੇਟ ਐਲਾਨਣਾ। ਕੁਝ ਅਫਵਾਹਾਂ ਉੱਡ ਰਹੀਆਂ ਨੇ, ਕੁਝ ਗੱਲਾਂ ਆ ਰਹੀਆਂ ਨੇ ਕਿ ਚਰਨਜੀਤ ਸਿੰਘ ਚੰਨੀ ਦਾ ਐਲਾਨ ਵੀ ਹੋ ਸਕਦਾ ਹੈ। ਤੇ ਸਾਡੇ ਨਾਲ ਬਾਈ ਜੀ ਨੇ ਗੱਲਬਾਤ ਕਰਨ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਲੱਗਦਾ ਹੈ ਵੀ ਹੁਣ ਗੁਰਪ੍ਰੀਤ ਸਿੰਘ ਜੀਪੀ ਕਾਫੀ ਵੱਡਾ ਚਿਹਰਾ ਨੇ, ਹੁਣ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ ਕਾਂਗਰਸ ਛੱਡ ਕੇ, ਹੁਣ ਕੀ ਲੱਗਦਾ ਕਾਂਗਰਸ ਨੂੰ ਕਿਹੜਾ ਕੈਂਡੀਡੇਟ ਐਲਾਨਣਾ ਚਾਹੀਦਾ?
ਕਾਂਗਰਸ ਨੂੰ ਜੀ ਆਪਾਂ ਇਹ ਕਹੂੰਗੇ ਸਪਸ਼ਟ ਜੀ, ਸਾਡੇ ਚਰਨਜੀਤ ਚੰਨੀ ਵੀ ਸਾਡੇ ਬਰਾਦਰੀ ਭਾਈ ਤੇ ਚਰਨਜੀਤ ਚੰਨੀ ਵੀ ਸਾਡੇ ਭਾਈ ਹੈ ਤੇ ਜੇਬੀ ਵੀ ਸਾਡੇ ਭਾਈ ਹੈ ਜੀ। ਤੇ ਸਾਡਾ ਜੇ ਸਪਸ਼ਟ ਕਰੂੰਗੇ ਤੇ ਉਹਦੇ ਵਿੱਚ ਸਭ ਤੋਂ ਬਿਹਤਰ ਚੀਜ਼ ਹੈ ਇਹ।
ਹੁਣ ਕੀ ਲੱਗਦਾ ਵੀ ਚੰਨੀ ਨੂੰ ਐਲਾਨਗੇ ਕਾਂਗਰਸ ਵਾਲੇ?
ਲਿਆਉਂਗੇ ਜੀ ਚੰਨੀ ਨੂੰ, ਜਾਨ ਹਾਜ਼ਰ ਹੈ ਜੀ ਉਹਦੇ ਵਾਸਤੇ, ਗਰਦਨਾਂ ਕਟਾ ਦੂੰਗੇ ਜੀ ਉਹਦੇ ਵਾਸਤੇ। ਰਮਦਾਸ ਸਿੱਖ ਆ ਚੰਨੀ ਭਾਈ ਵੀ, ਉਹ ਵੀ ਉਹ ਸਿੱਖ, ਰਮਦਾਸ ਸਿੱਖ ਆ ਤੇ ਆਪਣੇ ਜੇਬੀ ਭਾਈ ਵੀ ਰਮਦਾਸ ਸਿੱਖ ਆ। ਉਹ ਵਾਸਤੇ ਸਭ ਤੋਂ ਸਪਸ਼ਟ ਗੱਲ ਹੈ, ਬਸੀ ਦਾ ਸੁਧਾਰ ਕਰੋ। ਹੈਪੀ ਨੇ ਕੋਈ ਨਹੀਂ ਸਾਡੇ ਵਾਸਤੇ ਸੁਧਾਰ ਕਰਿਆ, ਉਹ ਪਿੰਡਾਂ ਦਾ ਸੁਧਾਰ ਕਰ ਰਿਹਾ, ਉਹ ਜਮਾਂ ਤੇ ਇਨਸਲਟ ਗੱਲ ਆ ਇਹ।
ਹੁਣ ਪਹਿਲਾਂ ਅਮਰ ਸਿੰਘ ਉਰੇ ਐਮਪੀ ਸੀਗੇ, ਤੇ ਹੁਣ ਉਹਨਾਂ ਨੂੰ ਤੁਸੀਂ ਕਦੇ ਆਏ ਦੇਖਿਆ ਵੀ ਪਿੰਡਾਂ ਦੇ ਵਿੱਚ ਆਉਂਦੇ?
ਨਹੀਂ, ਕੋਈ ਨਹੀਂ ਆਏ ਦੇਖਿਆ ਸੀ ਨੇ।
ਉਹਨਾਂ ਨੇ ਕੰਮ ਕੀਤੇ ਨਹੀਂ ਹੈਗੇ?
ਨਹੀਂ, ਕੋਈ ਨਹੀਂ ਕੀਤਾ।
ਹੁਣ ਕੀ ਲੱਗਦਾ ਜੇ ਆਪਾਂ ਚੰਨੀ ਨੂੰ ਬਣਾਉਂਦੇ ਹਾਂ, ਚੰਨੀ ਕੰਮ ਕਰਨਗੇ?
ਚੰਨੀ ਨੂੰ ਅਸੀਂ ਆਪੀ ਖਿੱਚ ਕੇ ਲੈ ਕੇ ਆਉਂਗੇ ਜੀ, ਤੇ ਦੂਜੇ ਨੂੰ ਆਪਣੇ ਜੇਪੀ ਨੂੰ ਵੀ ਖਿੱਚ ਕੇ ਲੈ ਕੇ ਆਉਂਗੇ। ਸਾਡੇ ਆਪਣੇ ਭਾਈ ਆ ਉਹ, ਤੇ ਹੈਪੀ ਵੀ ਸਾਡਾ ਭਾਈ ਆ, ਪਰ ਉਹ ਹੈ ਨਹੀਂ ਇਹ ਕਾਬਲ।
ਹੁਣ ਮਤਲਬ ਤੁਹਾਡਾ ਇਹ ਕਹਿਣਾ ਵੀ ਜੇ ਚਰਨਜੀਤ ਸਿੰਘ ਚੰਨੀ ਨੂੰ ਐਲਾਨਣ ਤੇ ਉਹਨਾਂ ਨੂੰ ਤੁਸੀਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓਗੇ?
ਜਿਤਾਉਂਗੇ ਜੀ, ਪਰ ਹੈਪੀ ਇਸ ਚੀਜ਼ ਦੇ ਕਾਬਲ ਨਹੀਂ ਹੈਗਾ। ਹੈਪੀ ਨੇ ਆਪਣੀ ਦੇਖਿਆ ਵੀ ਪੈਨਸ਼ਨ ਮਿਲ ਰਹੀ ਹੈ ਮੈਨੂੰ ਐਮਐਲਏ ਦੀ, ਪਰ ਉਹ ਚੀਜ਼ ਦੇ ਕਾਬਲ ਹੈ ਨਹੀਂ।
ਤੁਸੀਂ ਦੇਖੋ, ਇੱਥੇ ਜਿੰਨੀ ਵੀ ਜਨਤਾ ਹੈ, ਉਹ ਕਹਿੰਦੇ ਨੇ ਵੀ ਅਮਰ ਸਿੰਘ ਪਿੰਡਾਂ ਦੇ ਵਿੱਚ ਨਹੀਂ ਆਏ, ਉਹਨਾਂ ਨੇ ਨਹੀਂ ਕੰਮ ਕੀਤੇ ਹੈਗੇ। ਉਹ ਕਹਿੰਦੇ ਨੇ ਵੀ ਕਾਂਗਰਸ ਨੂੰ ਆਪਣਾ ਕੈਂਡੀਡੇਟ ਚਰਨਜੀਤ ਸਿੰਘ ਚੰਨੀ ਨੂੰ ਹੀ ਐਲਾਨਣਾ ਚਾਹੀਦਾ। ਸਾਡੇ ਨਾਲ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਹੁਣ ਵੀਰ ਨੇ ਰਾਜੂ ਸਿੰਘ, ਤੇ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇੱਥੇ ਹੁਣ ਕਾਂਗਰਸ ਨੂੰ, ਕਿਉਂਕਿ ਜਿਹੜੇ ਕਾਂਗਰਸ ਦੇ ਉਮੀਦਵਾਰ ਸੀਗੇ ਪਹਿਲਾਂ ਗੁਰਪ੍ਰੀਤ ਸਿੰਘ ਜੀਪੀ, ਉਹ ਹੁਣ ਛੱਡ ਕੇ ਆਪ ਦਾ ਪੱਲਾ ਫੜ ਲਿਆ ਉਹਨਾਂ ਨੇ, ਆਪ ਦੇ ਵਿੱਚ ਚਲੇ ਗਏ ਉਹ, ਤੇ ਉਹਨਾਂ ਨੂੰ ਐਲਾਨ ਵੀ ਦਿੱਤਾ ਆਪਣੇ ਪੂਰੇ ਐਮਪੀ ਦੀ ਟਿਕਟ ਵੱਲੋਂ।
ਹਾਂਜੀ, ਹਾਂਜੀ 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 ਹਾਂਜੀ।
ਪਹਿਲਾਂ ਉਰੇ ਐਮਪੀ ਕਾਂਗਰਸ ਵੱਲੋਂ ਸੀਗੇ ਅਮਰ ਸਿੰਘ, ਤੇ ਹੁਣ ਕੀ ਲੱਗਦਾ ਕਾਂਗਰਸ ਨੂੰ ਕਿਹਨੂੰ ਟਿਕਟ ਦੇਣੀ ਚਾਹੀਦੀ ਹੈ?
ਅਮਰ ਸਿੰਘ ਜੀ। ਹਾਂਜੀ ਸਰ, ਦੇਖੋ ਜੀ, ਜਿਹੜਾ ਜੇਪੀ ਹੈ ਨਾ, ਇਹਦਾ ਬਹੁਤ ਤਕੜਾ ਉਰੇ ਕੈਂਡੀਡੇਟ ਖੜਾ ਹੈ। ਇਹਦੇ ਵਾਸਤੇ ਅਮਰ ਸਿੰਘ ਤਾਂ ਹੈ ਹੀ ਨਹੀਂ ਹੁਣ ਇਸ ਟਾਈਮ। ਇਹਦੇ ਲਈ ਤਾਂ ਚੰਨੀ ਹੁਣ ਇਸ ਟਾਈਮ ਟਕਰਾਅ ਵਾਸਤੇ ਵਧੀਆ ਉਰੇ। ਚੰਨੀ ਆ ਗਿਆ ਤਾਂ ਇੱਥੇ ਆਮ ਆਦਮੀ ਪਾਰਟੀ ਐਮਪੀ ਤੋਂ ਹਾਰੂਗੀ, ਨਹੀਂ ਤਾਂ ਨਹੀਂ।
ਕੀ ਲੱਗਦਾ ਕਿਉਂਕਿ ਕਿਉਂ ਐਵੇਂ ਚੰਨੀ ਨੂੰ ਕਿਉਂ ਤੁਸੀਂ ਦਾਅਵੇਦਾਰ ਕਰਾ ਰਹੇ ਹੋ, ਅਮਰ ਸਿੰਘ ਕਿਉਂ ਨਹੀਂ?
ਅਮਰ ਸਿੰਘ ਤਾਂ ਦੇਖੋ ਜੀ, ਪਹਿਲਾਂ ਜਦ ਜਿੱਤੇ ਉਰੇ ਤੋਂ ਇੱਕ ਵਾਰ ਵੀ ਦਿਖੇ ਨਹੀਂ ਹੈਗੇ।
ਅੱਛਾ,
ਇਸ ਕਰਕੇ ਉਰੇ ਤਾਂ ਮੈਨੂੰ ਘੱਟ ਹੀ ਚਾਂਸ ਲੱਗਦੇ ਉਹਨਾਂ ਦੇ। ਚੰਨੀ ਜੀ ਇੱਕ ਗੱਲ ਤਾਂ ਹੈਗੀ ਆ, ਪਿੰਡਾਂ 'ਚ ਜਾਂਦੇ ਆ, ਸਾਰਿਆਂ ਕੋਲ ਮਿਲਦੇ ਆ ਜਾ ਜਾ ਕੇ, ਹਰੇਕ ਨਾਲ ਆਪਣੇ ਗੱਲ ਕਰਕੇ ਸੁਣਵਾਈ ਕਰਦੇ ਆ, ਉਹ ਵਧੀਆ ਜੀ ਸਾਡੇ ਲਈ ਤਾਂ ਬੈਸਟ ਹੈ। ਆਹ ਤਾਂ ਅਮਰ ਸਿੰਘ ਤਾਂ ਨਹੀਂ, ਫੇਲ ਹੈ ਉਰੇ।
ਕਿ ਸਾਬਕਾ ਸੀਐਮ ਦਾ ਚਿਹਰਾ ਚੰਨੀ ਦਾ ਸੀਗਾ, ਕਿਉਂਕਿ ਚੰਨੀ 3 ਮਹੀਨੇ ਹੀ ਸੀਐਮ ਰਹੇ ਨੇ, ਉਹਨਾਂ ਨੇ ਇੰਨਾ ਕੁ ਮਤਲਬ ਆਪਣਾ ਕਰ ਲਿਆ ਵੀ ਪਿੰਡਾਂ ਜਾ ਜਾ ਕੇ ਵਿਚਰੇ ਨੇ, ਕੰਮ ਕੀਤੇ ਨੇ।
ਕਿਉਂਕਿ ਹਾਂਜੀ,
ਤੁਹਾਨੂੰ ਇਹ ਲੱਗਦਾ ਵੀ ਉਹਨਾਂ ਨੇ ਜ਼ਿਆਦਾ ਕੰਮ ਕੀਤੇ ਨੇ, ਹੁਣ ਉਰੇ ਜ਼ਿਆਦਾ ਕੰਮ ਕਰਨਗੇ?
ਮੈਂ ਕਹਿੰਦਾ ਹਾਂਜੀ, ਪੱਕਾ ਕਰਨਗੇ, ਕਿਉਂਕਿ ਪਹਿਲਾਂ ਜੇ 3 ਮਹੀਨੇ ਰਹਿ ਕੇ ਇੰਨਾ ਵਧੀਆ ਕੰਮ ਕਰਕੇ ਦਿਖਾਇਆ ਉਹਨਾਂ ਨੇ। ਤੁਸੀਂ ਇਹ ਸੋਚ ਲਓ ਕਿ ਪੂਰੇ ਐਮਪੀ 'ਚ 5 ਸਾਲ ਹੁੰਦੇ ਆ, 5 ਸਾਲ ਦੇ ਕਿੰਨਾ ਕੰਮ ਹੋਊਗਾ ਆਪ ਹੀ ਸੋਚ ਲਓ। ਇੱਥੇ ਤਾਂ ਬੱਲੇ ਬੱਲੇ ਹੋਏ ਨੇ ਫਤਿਹਗੜ੍ਹ ਸਾਹਿਬ ਦੀ ਤਾਂ।
ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਜਾਂ ਫਿਰ ਅਮਰ ਸਿੰਘ ਦੁਬਾਰਾ ਐਮਪੀ ਬਣਨਗੇ ਉਰੇ?
ਉਰੇ ਤੋਂ ਚਰਨਜੀਤ ਸਿੰਘ ਚੰਨੀ ਚਾਹੇ ਡਾਕਟਰ ਮਨੋਹਰ ਸਿੰਘ ਹੋਵੇ, ਵਧੀਆ ਕੰਮ ਕਰਦੇ। ਹਾਂਜੀ ਹਾਂਜੀ।
ਕਿ 3 ਮਹੀਨੇ ਸਿਰਫ ਉਹ ਮੁੱਖ ਮੰਤਰੀ ਸੀਟ ਤੇ ਰਹੇ ਨੇ, ਤੇ ਅਮਰ ਸਿੰਘ ਆਪਾਂ ਪਹਿਲਾਂ ਉਰੋਂ ਐਮਪੀ ਸੀਗੇ। ਹੁਣ ਕੀ ਲੱਗਦਾ ਵੀ ਕਿਉਂਕਿ ਗੁਰਪ੍ਰੀਤ ਸਿੰਘ ਜੀਪੀ ਨੇ ਜਿਹੜੇ ਉਹ ਪਹਿਲਾਂ ਉਹਦੇ ਆਪਣਾ ਕਾਂਗਰਸ ਦੇ ਉਮੀਦਵਾਰ ਸੀਗੇ, ਤੇ ਹੁਣ ਉਹਨਾਂ ਨੇ ਕਾਂਗਰਸ ਦੀ ਪਾਰਟੀ ਛੱਡ ਕੇ ਆਪ ਦਾ ਪੱਲਾ ਫੜ ਲਿਆ ਤੇ ਉਹਨਾਂ ਨੇ ਉਮੀਦਵਾਰ ਐਲਾਨ ਵੀ ਦਿੱਤੇ।
ਹਾਂਜੀ। ਨਹੀਂ ਸਰ, ਇਹ ਜੋ ਡਾਕਟਰ ਅਮਰ ਸਿੰਘ ਵੀ ਉਹਨਾਂ ਦਾ ਇੰਨਾ ਪ੍ਰਕੋਪ ਹੈ ਨਹੀਂ ਉਰੇ। ਹਾਂਜੀ, ਇਹ ਆਪਣੇ ਮਨੋਹਰ ਸਿੰਘ ਜਾਂ ਚਰਨਜੀਤ ਸਿੰਘ ਚੰਨੀ ਆ ਆਪਣੇ ਕਾਂਗਰਸ ਦੇ, ਜੋ ਵੀ ਹੈ ਉਹ ਠੀਕ ਹੈ, ਠੀਕ ਹੈ, ਉਹਨਾਂ ਦਾ ਵਧੀਆ ਉਹ।
ਸਾਡੇ ਨਾਲ ਬਾਪੂ ਜੀ ਜੁੜੇ ਨੇ, ਬਾਪੂ ਜੀ ਨੂੰ ਪੁੱਛਦੇ ਹਾਂ। ਬਾਪੂ ਜੀ, ਹੁਣ ਗੁਰਪ੍ਰੀਤ ਸਿੰਘ ਜੀਪੀ ਨੇ ਉਹ ਆਪ ਨੇ ਐਲਾਨ ਤੇ ਐਮਪੀ ਟਿਕਟ ਤੋਂ, ਹੁਣ ਕਾਂਗਰਸ ਦਾ ਐਮਪੀ ਹੈ ਪਹਿਲਾਂ ਉਰੇ ਅਮਰ ਸਿੰਘ, ਹੁਣ ਕਾਫੀ ਲੋਕ ਕਹਿ ਰਹੇ ਨੇ ਵੀ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦੇਣੀ ਚਾਹੀਦੀ ਹੈ, ਤੁਹਾਨੂੰ ਕੀ ਲੱਗਦਾ?
ਠੀਕ ਹੈ ਜੀ। ਹਾਂ ਜੀ ਹਾਂ, ਚੰਨੀ ਠੀਕ ਆ ਜੀ। ਚੰਨੀ ਠੀਕ ਆ ਜੀ।
ਚੰਨੀ ਕਿਉਂ?
ਚੰਨੀ ਸਾਡਾ ਉਹਨਾਂ ਨਾਲ ਬਾਹ ਹੈ ਜੀ।
ਹਾਂ, ਕੰਮ ਕਾਰ ਕਰਦੇ ਨੇ, ਵਿਚਰਦੇ ਨੇ ਤਾਂ ਕਰਕੇ।
ਸਾਨੂੰ ਹਾਂ ਕਰਦੇ ਆ, ਵਧੀਆ ਬੰਦੇ ਆ ਉਹ, ਵਧੀਆ ਕੰਮ ਕਰਦੇ ਆ, ਬੋਲਦੇ ਆ ਪਿਆਰ ਨਾਲ।
ਹਾਂ ਹਾਂ
ਇਸ ਕਰਕੇ ਸਾਨੂੰ ਪਤਾ ਵੀ ਉਹ ਬੰਦੇ ਠੀਕ ਆ।
ਹਾਂ।
ਦੇਖੋ, ਸਾਰੇ ਚੰਨੀ ਨੂੰ ਹੀ ਜ਼ਿਆਦਾਤਰ ਕਹਿ ਰਹੇ ਨੇ। ਆਪਾਂ ਹੋਰ ਵੀ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਆਓ ਮਾੜਾ ਜਿਹਾ। ਬਾਈ, ਤੁਹਾਨੂੰ ਕੀ ਲੱਗਦਾ ਵੀ ਕਾਂਗਰਸ ਨੂੰ ਕਿਹੜਾ ਉਮੀਦਵਾਰ ਐਲਾਨਣਾ ਚਾਹੀਦਾ, ਅਮਰ ਸਿੰਘ ਜਾਂ ਚਰਨਜੀਤ ਸਿੰਘ ਚੰਨੀ?
ਚੰਨੀ।
ਚੰਨੀ। ਚੰਨੀ ਕਿਉਂ?
ਚੰਨੀ ਕੰਮ ਕਰਦਾ ਹੈ, ਵਧੀਆ ਵਧੀਆ ਕੰਮ ਕਰਦਾ, ਬੋਲ ਬਾਣੀ ਠੀਕ ਆ ਉਹਦੀ ਜੀ।
ਜਿਹੜੇ ਪਹਿਲਾਂ ਉਰੇ ਐਮਪੀ ਨੇ ਅਮਰ ਸਿੰਘ, ਉਹ ਆਏ ਨਹੀਂ ਹੈਗੇ ਸ਼ਹਿਰਾਂ ਵਿੱਚ?
ਉਹ ਤਾਂ ਆਏ ਵੀ ਨਹੀਂ, ਗੇੜਾ ਵੀ ਨਹੀਂ ਲਾਇਆ ਉਹਨਾਂ ਨੇ। ਉਹ ਨਹੀਂ ਹੈਗੇ ਪਾਰਟੀ 'ਚ।
ਕਈ ਲੋਕਾਂ ਦਾ ਕਹਿਣਾ ਹੈ ਵੀ ਅਮਰ ਸਿੰਘ ਨੇ ਆਪਣਾ ਚਿਹਰਾ ਤੱਕ ਨਹੀਂ ਦਿਖਾਇਆ ਹੈਗਾ ਤੇ ਉਹਨਾਂ ਨੇ ਕੰਮ ਕਾਰ ਤਾਂ ਕੀ ਕਰਨੇ ਨੇ। ਹੁਣ ਸਾਰੇ ਲੋਕੀ ਚਰਨਜੀਤ ਸਿੰਘ ਚੰਨੀ ਨੂੰ ਹੀ ਕਹਿ ਰਹੇ ਨੇ, ਉਹਨਾਂ ਨੂੰ ਆਪਣਾ ਟਿਕਟ ਐਲਾਨਣ ਤੇ ਉਹੀ ਉਮੀਦਵਾਰ ਕਹਿਲਾਣਗੇ ਉਰੇ ਐਮਪੀ। ਸਾਡੇ ਨਾਲ ਵੀਰ ਨੇ, ਇਹਨਾਂ ਨੂੰ ਪੁੱਛਦੇ ਹਾਂ ਹੁਣ। ਬਾਈ, ਤੁਹਾਡੇ ਸ਼ਹਿਰ ਦੇ ਵਿੱਚ ਪਹਿਲਾਂ ਐਮਪੀ ਨੇ ਅਮਰ ਸਿੰਘ ਤੇ ਹੁਣ ਕਾਂਗਰਸ ਨੇ ਆਪਣੇ ਐਮਪੀ ਐਲਾਨਣਾ ਹੈ ਤੇ ਕਾਂਗਰਸ ਦਾ ਪੱਲਾ ਛੱਡ ਕੇ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਚਲੇ ਗਏ ਤੇ ਉਹ ਐਲਾਨੇ ਵੀ ਗਏ ਨੇ ਐਮਪੀ ਦੀ ਟਿਕਟ ਵੱਲੋਂ। ਹੁਣ ਕਾਂਗਰਸ ਦੇ ਉਹਦੇ ਐਮਪੀ ਐਲਾਨੇ ਜਾ ਰਹੇ ਨੇ ਅਮਰ ਸਿੰਘ ਜਾਂ ਫਿਰ ਆਪਣੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ। ਤੁਹਾਨੂੰ ਕੀ ਲੱਗਦਾ ਕਿਹੜੇ ਨੂੰ ਆਉਣਾ ਚਾਹੀਦਾ? ਹੁਣ ਸਾਡੇ ਕੋਲੇ ਵੀਰ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਬਾਈ, ਕਿਹੜਾ ਕੈਂਡੀਡੇਟ ਕਾਂਗਰਸ ਨੂੰ ਐਲਾਨਣਾ ਚਾਹੀਦਾ ਹੈ ਗੁਰਪ੍ਰੀਤ ਸਿੰਘ ਜੀਪੀ ਦੇ ਵਿਰੁੱਧ? ਕਿਉਂਕਿ ਗੁਰਪ੍ਰੀਤ ਸਿੰਘ ਜੀਪੀ ਨੇ ਜਿਹੜੇ ਉਹ ਕਾਫੀ ਵੱਡਾ ਚਿਹਰਾ ਨੇ, ਫਤਿਹਗੜ੍ਹ ਸਾਹਿਬ ਤੋਂ ਕੰਮਕਾਰ ਕਰਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ। ਹੁਣ ਲੋਕਾਂ ਦਾ ਜ਼ਿਆਦਾ ਦਬਦਬਾ ਬਣ ਰਿਹਾ ਵੀ ਕਿਉਂਕਿ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦਿੱਤੀ ਜਾਵੇ ਕਾਂਗਰਸ ਵੱਲੋਂ। ਪਹਿਲਾਂ ਅਮਰ ਸਿੰਘ ਉਰੇ ਐਮਪੀ ਨੇ। ਤੁਹਾਨੂੰ ਕੀ ਲੱਗਦਾ ਕਿਹੜੇ ਕੈਂਡੀਡੇਟ ਨੂੰ ਦੇਣੀ ਚਾਹੀਦੀ ਹੈ?
ਮੇਰੇ ਦੇਖੋ, ਗੱਲ ਇਹ ਹੈ ਵੀ ਇੱਥੇ ਚਰਨਜੀਤ ਸਿੰਘ ਚੰਨੀ ਜੋ ਆਪਣੇ ਹਲਕੇ ਤੋਂ ਚਾਰ ਵਾਰ ਆਪਣਾ ਮੌਜੂਦਾ ਐਮਐਲਏ ਰਹਿ ਚੁੱਕੇ ਨੇ, ਉਹਨਾਂ ਨੂੰ ਮੇਰੇ ਹਿਸਾਬ ਨਾਲ ਟਿਕਟ ਦਿੱਤੀ ਜਾਣੀ ਚਾਹੀਦੀ ਹੈ ਬਕਾਇਦਾ ਜੀਪੀ ਦੇ ਵਿਰੁੱਧ ਜੋ ਖੜਨਾ। ਵੈਸੇ ਜੀਪੀ ਜੋ ਹੈ ਉਹ ਆਪਣੇ ਇਲਾਕੇ ਦੇ ਬਹੁਤ ਮੰਨੇ ਪਰਮੰਨੇ ਵਧੀਆ ਐਮਐਲਏ ਨੇ, ਜੋ ਕਿ ਬਹੁਤ ਚੰਗੇ ਤਰ੍ਹਾਂ ਕੰਮ ਕਰ ਰਹੇ ਨੇ ਤੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਸੋ ਇਹ ਵੀ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਮੁਕਾਬਲੇ ਦੇ ਕੈਂਡੀਡੇਟ ਇਸ ਟਾਈਮ ਬਸੀ ਹਲਕੇ ਦੇ ਵਿੱਚ ਹੋ ਸਕਦੇ ਨੇ।
ਕਿਉਂਕਿ ਜਿਹੜੇ ਗੁਰਪ੍ਰੀਤ ਸਿੰਘ ਜੀਪੀ ਨੇ, ਉਹਨਾਂ ਨੇ ਕਾਂਗਰਸ ਦਾ ਪੱਲਾ ਛੱਡਤਾ, ਹੁਣ ਉਹ ਆਪ ਦੇ ਵਿੱਚ ਚਲੇ ਗਏ। ਮੈਨੂੰ ਲੱਗਦਾ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋਈ ਹੋਣੀ ਵੀ ਤੁਸੀਂ ਸਾਡੇ ਕੋਲੇ ਆਓ ਤੇ ਤੁਹਾਨੂੰ ਟਿਕਟ ਦੇਵਾਂਗੇ।
ਹਾਂਜੀ ਸਰ, ਬਿਲਕੁਲ ਹੋਈ ਹੋਏਗੀ। ਬਾਕੀ ਦੇਖੋ, ਉਹ ਉਹਨਾਂ ਦੀ ਆਪਣੀ ਆਪਣੀ ਸਾਰਿਆਂ ਦੀ ਸੋਚ ਹੁੰਦੀ ਹੈ, ਕਿਉਂਕਿ ਇੱਥੇ ਜੋ ਹੈ ਜੀਪੀ ਦੇ ਵਿਰੁੱਧ ਜੋ ਆਪਾਂ ਕਹਿ ਸਕਦੇ ਹਾਂ ਵੀ ਚਰਨਜੀਤ ਸਿੰਘ ਚੰਨੀ ਹੈ ਜੋ ਬੈਸਟ ਹੋ ਸਕਦੇ ਨੇ ਕੈਂਡੀਡੇਟ ਹੋ ਸਕਦੇ।
ਬਾਈ, ਤੁਹਾਨੂੰ ਕੀ ਲੱਗਦਾ ਕਿਹੜੇ ਕੈਂਡੀਡੇਟ ਨੂੰ ਦੇਣੀ ਚਾਹੀਦੀ ਹੈ?
ਵੀਰੇ, ਚਰਨਜੀਤ ਸਿੰਘ ਚੰਨੀ।
ਕਿਉਂ?
ਬਹੁਤ ਵੀਰੇ ਯਾਰ, ਕਿਉਂਕਿ ਮਿਲੇ ਵੀ ਅਸੀਂ ਕਈ ਵਾਰ, ਬਹੁਤ ਵਧੀਆ ਜਾਣੀ ਕਿ ਨੇਚਰ ਤੇ ਵੀ, ਹਾਂ, ਨੇਚਰ ਪੱਖੋਂ ਵੀ ਵਧੀਆ।
ਨੇਚਰ ਪੱਖੋਂ ਵੀ ਬਹੁਤ ਵਧੀਆ ਨੇ ਤੇ ਜੋ ਆਪਣੇ ਐਮਪੀ ਡਾਕਟਰ ਅਮਰ ਸਿੰਘ ਜੀ ਨੇ, ਉਹ ਜ਼ਿਆਦਾਤਰ ਕਿਤੇ ਦੇਖਣ ਨੂੰ ਨਹੀਂ ਮਿਲਦੇ। ਇਸ ਕਰਕੇ ਚਰਨਜੀਤ ਸਿੰਘ ਚੰਨੀ ਹੈ ਜੋ ਲੋਕਾਂ ਦੇ ਵਿੱਚ ਵਿਚਰਦੇ ਵੀ ਨੇ ਤੇ ਉਹਨਾਂ ਨੂੰ ਹੀ ਮੇਰੇ ਹਿਸਾਬ ਨਾਲ ਜੋ ਹੈ ਚਿਹਰਾ ਲਾਲਣਾ ਚਾਹੀਦਾ।
ਉਹਨਾਂ ਨੇ 3 ਮਹੀਨੇ ਪਹਿਲਾਂ ਮੁੱਖ ਮੰਤਰੀ ਰਹੇ ਨੇ, ਸਿਰਫ 3 ਮਹੀਨੇ। ਹੁਣ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, 3 ਮਹੀਨੇ ਦੇ ਐਸਾ ਕੀ ਕਰ ਲਿਆ ਵੀ ਜਿਹੜਾ ਲੋਕੀ ਇੰਨਾ ਪਿਆਰ ਕਰ ਰਹੇ ਨੇ ਉਹਨਾਂ ਨੂੰ?
ਵੀਰੇ ਦੇਖੋ, ਐਸਾ ਤਾਂ ਹੁਣ ਇਹ ਚਲੋ ਉਹਨਾਂ ਨੂੰ ਪਤਾ ਹੋਏਗਾ ਉਹਨਾਂ ਨੇ ਕੀ ਕੀਤਾ। ਵੈਸੇ ਜੋ ਵੀ ਕੀਤਾ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਜਿੰਨੇ ਵੀ ਕੰਮ ਨੇ ਸੋ ਸਾਰੇ ਹੀ ਉਹਨਾਂ ਨੇ ਵਧੀਆ ਕੀਤੇ ਨੇ। ਵੈਸੇ ਠੀਕ ਹੈ, ਚਰਨਜੀਤ ਸਿੰਘ ਚੰਨੀ ਚਾਹੀਦਾ ਉਹਨਾਂ ਦੇ ਜੀਪੀ ਦੇ ਵਿਰੁੱਧ ਜੋ ਹੈ।
ਹੁਣ ਦੇਖੋ, ਸਾਰੇ ਲੋਕੀ ਚਰਨਜੀਤ ਸਿੰਘ ਚੰਨੀ ਹੀ ਕਹਿ ਰਹੇ ਨੇ, ਕਿਉਂਕਿ ਅਮਰ ਸਿੰਘ ਨੇ ਜਿਹੜੇ ਲੋਕੀ ਕਹਿ ਰਹੇ ਨੇ ਵੀ ਉਹ ਆਂਦੇ ਨਹੀਂ ਹੈਗੇ, ਨਾ ਹੀ ਕੋਈ ਕੰਮ ਕਾਰ ਕਰਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ ਪਾਰਟੀ ਕਿਹਨੂੰ ਟਿਕਟ ਦਿੰਦੀ ਆ। ਧੰਨਵਾਦ।